ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਨੌਕਰ ਨਾ ਜਾਈਂ ਵੇ, ਨੌਕਰ ਜਾਣ ਕੁਆਰੇ, ਨੌਕਰ ਨਾ ਜਾਈਂ ਵੇ, ਨੌਕਰ ਜਾਣ ਕੁਆਰੇ, ਨੌਕਰ ਨਾ ਜਾਈਂ ਵੇ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਕੁਤਰਾ ਕਰਦੇ ਨੂੰ ਤੇਲਣ ਅੱਖੀਆਂ ਮਾਰੇ, ਕੁਤਰਾ ਕਰਦੇ ਨੂੰ ਤੇਲਣ ਅੱਖੀਆਂ ਮਾਰੇ, ਕੁਤਰਾ ਕਰਦੇ ਨੂੰ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਕੁਤਰਾ ਮੈਂ ਕਰ ਲੂੰ, ਤੂੰ ਜਾ ਤੇਲਣ ਦੇ ਨਾਲੇ, ਕੁਤਰਾ ਮੈਂ ਕਰ ਲੂੰ, ਤੂੰ ਜਾ ਤੇਲਣ ਦੇ ਨਾਲੇ, ਕੁਤਰਾ ਮੈਂ ਕਰ ਲੂੰ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਵੇ ਤੂੰ ਕਿੱਧਰ ਗਿਆ, ਜੇਠ ਸੈਨਤਾਂ ਮਾਰੇ, ਵੇ ਤੂੰ ਕਿੱਧਰ ਗਿਆ, ਜੇਠ ਸੈਨਤਾਂ ਮਾਰੇ, ਵੇ ਤੂੰ ਕਿੱਧਰ ਗਿਆ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਨੀ ਮੈਂ ਅੰਦਰ ਪਿਆ, ਤੂੰ ਸਹਿ ਲੈ ਮੇਰੀਏ ਨਾਰੇ, ਨੀ ਮੈਂ ਅੰਦਰ ਪਿਆ, ਤੂੰ ਸਹਿ ਲੈ ਮੇਰੀਏ ਨਾਰੇ, ਨੀ ਮੈਂ ਅੰਦਰ ਪਿਆ। ਟੁੱਟੀ ਮੰਜੀ ਜੇਠ ਦੀ, ਟੁੱਟੀ ਮੰਜੀ ਜੇਠ ਦੀ, ਪਹਿਲਾ ਹੀ ਪੈਰ ਧਰਿਆ ਨੀ ਮਾਂ ਇੱਥੇ, ਇੱਥੇ ਠੂੰਹਾ ਲੜਿਆ ਨੀ ਮਾਂ ਇੱਥੇ, ਇੱਥੇ ਠੂੰਹਾ ਲੜਿਆ ਨੀ ਮਾਂ ਇੱਥੇ। ਟੱਲ ਬੁੜੀ ਨੂੰ ਭੌਂਕਣ ਦੇ, ਮੇਲਾ ਦੇਖਣ ਚੱਲ, ਕੁੜੀ ਨੂੰ ਭੌਂਕਣ ਦੇ, ਮੇਲਾ ਦੇਖਣ ਚੱਲ, ਬੁੜੀ ਨੂੰ ਭੌਂਕਣ ਦੇ, ਮੇਲਾ ਦੇਖਣ ਚੱਲ। ਟੱਲੀ ਨੀ ਮੈਂ ਮਾਂ ਦੀ ਕਮਲੀ ਸਹੁਰੇ ਚੱਲੀ, ਨੀ ਮਾਂ ਦੀ ਕਮਲੀ ਸਹੁਰੇ ਚੱਲੀ, ਨੀ ਮਾਂ ਦੀ ਕਮਲੀ ਸਹੁਰੇ ਚੱਲੀ। ਟੱਲੀਆਂ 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 ਸਾਨੂੰ ਦੇਖ ਲਓ ਭੈਣੋ, ਅਸੀਂ ਨੱਚ ਚੱਲੀਆਂ, ਸਾਨੂੰ ਦੇਖ ਲਓ, ਅਸੀਂ ਨੱਚ ਚੱਲੀਆਂ, ਸਾਨੂੰ ਦੇਖ ਲਓ, ਅਸੀਂ ਨੱਚ ਚੱਲੀਆਂ, ਸਾਨੂੰ ਦੇਖ ਲਓ। ਟਾਂਡੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਭਾਂਡੇ, ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਭਾਂਡੇ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਅਤੇ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਆਪਣਾ ਨਿਊ ਸਟਾਈਲ ਬੋਲੀਆਂ ਵਾਲਾ ਚੈਨਲ ਡਿਲੀਟ ਹੋ ਗਿਆ ਤੇ ਹੁਣ ਆਪਾਂ ਇਸ 'ਤੇ ਪਾਉਂਦੇ ਪਏ ਤੇ ਪਿਆਰ ਜ਼ਰੂਰ ਦਿਓ। ਧੰਨਵਾਦ।